ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜਿਹੜੇ ਸਾਡੇ ਚੈਨਲ ਤੇ ਨਿਊ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਨੋਟੀਫਿਕੇਸ਼ਨਸ ਤੁਹਾਡੇ ਸਾਰਿਆਂ ਦੇ ਕੋਲ ਪਹੁੰਚ ਜਾਣ ਜੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੀ, ਅੱਜ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਹੈ ਜੀ। ਸੋ ਇਸ ਕਰਕੇ ਸਾਰਿਆਂ ਨੂੰ ਸਾਡੇ ਵੱਲੋਂ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸੰਖੇਪ ਦੇ ਵਿੱਚ ਗੁਰੂ ਸਾਹਿਬ ਜੀ ਦੇ ਵਿਆਹ ਪੁਰਬ ਬਾਰੇ ਆਪਾਂ ਗੱਲ ਕਰਾਂਗੇ ਕਿ ਗੁਰੂ ਸਾਹਿਬ ਜੀ ਦਾ ਵਿਆਹ ਪੁਰਬ ਯਾਨੀ ਵਿਆਹ ਕਦੋਂ ਹੋਇਆ, ਉਹਨਾਂ ਦੀ ਉਮਰ ਕਿੰਨੀ ਸੀ ਤੇ ਸਾਹਿਬ ਜੀ ਨੇ ਲਾਵਾਂ ਲਈਆਂ ਸੀ ਕਿ ਅੱਗ ਦੁਆਲੇ ਫੇਰੇ ਲਏ ਸੀ, ਬਰਾਤ ਵਿੱਚ ਕੌਣ-ਕੌਣ ਗਿਆ ਸੀ ਤੇ ਗੁਰੂ ਸਾਹਿਬ ਜੀ ਦੀਆਂ ਹੋਰ ਵੀ ਕੁਝ ਇਤਿਹਾਸ ਦੇ ਨਾਲ ਜੁੜੀਆਂ ਹੋਈਆਂ ਸਾਖੀਆਂ, ਗਾਥਾਵਾਂ ਸਰਵਣ ਕਰਾਂਗੇ। ਗੁਰੂ ਨਾਨਕ ਦੇਵ ਜੀ ਦੇ ਵੱਡੇ ਭੈਣ ਜੀ ਬੀਬੀ ਨਾਨਕੀ ਜੀ ਤੇ ਭਾਈਆ ਜੈ ਰਾਮ ਜੀ, ਉਹ ਗੁਰੂ ਸਾਹਿਬ ਜੀ ਨੂੰ ਮੋਦੀ ਖਾਨੇ ਦੇ ਵਿੱਚ ਉਹਨਾਂ ਨੇ ਨੌਕਰੀ ਲਗਵਾ ਦਿੱਤਾ ਸੀ, ਕਿਉਂਕਿ ਪਿਤਾ ਜੀ ਗੁੱਸੇ ਰਹਿੰਦੇ ਹੁੰਦੇ ਸੀ, ਜਿਹਦੇ ਕਰਕੇ ਬੀਬੀ ਨਾਨਕੀ ਜੀ ਨੇ ਆਪਣੇ ਵੀਰ ਗੁਰੂ ਨਾਨਕ ਸਾਹਿਬ ਜੀ ਨੂੰ ਆਪਣੇ ਸਹੁਰੇ ਪਿੰਡ ਲੈ ਆਉਂਦਾ ਸੀ। ਉੱਥੇ ਉਹ ਜਿਵੇਂ ਆਪ ਜਾਣਦੇ ਹੋ ਜੀ, ਮੋਦੀ ਖਾਨੇ 'ਚ ਉਹਨਾਂ ਨੇ ਕੰਮ ਕਰਿਆ। ਫਿਰ ਇੱਕ ਦਿਨ ਮਹਿਤਾ ਕਾਲੂ ਜੀ ਮਿਲਣ ਆਏ, ਬੀਬੀ ਨਾਨਕੀ ਜੀ ਨੂੰ ਕਿਹਾ ਕਿ ਤੁਸੀਂ ਇਸ ਨੂੰ ਕੰਮ ਤੇ ਤਾਂ ਚਲੋ ਲਗਵਾ ਹੀ ਦਿੱਤਾ ਹੈ, ਕਿ ਹੁਣ ਆਪਾਂ ਇਹਨਾਂ ਦਾ ਵਿਆਹ ਵੀ ਕਰਵਾ ਦਈਏ, ਕਿ ਤੁਸੀਂ ਕੋਈ ਯੋਗ ਇਹਨਾਂ ਦੇ ਵਿਆਹ ਯੋਗ ਕੰਨਿਆ ਕੋਈ ਆਪਾਂ ਹੁਣ ਲੱਭੀਏ ਤੇ ਇਹਨਾਂ ਦਾ ਆਪਾਂ ਵਿਆਹ ਕਰਵਾਈਏ। ਤੇ ਕਿਉਂਕਿ ਜੀ ਜਿਵੇਂ ਦੇਖੋ ਹਰ ਇੱਕ ਮਾਂ-ਬਾਪ ਨੂੰ ਫਿਕਰ ਹੁੰਦੀ ਆਪਣੇ ਬੱਚਿਆਂ ਦੀ, ਸੋ ਇੱਦਾਂ ਹੀ ਉਹਨਾਂ ਦੇ ਪਿਤਾ ਜੀ ਨੂੰ ਉਹਨਾਂ ਦੇ ਵਿਆਹ ਦੀ ਫਿਕਰ ਸੀ। ਸੋ ਫਿਕਰ ਦੇ ਵਿੱਚ ਆ ਕੇ ਫਿਰ ਬੇਬੇ ਨਾਨਕੀ ਜੀ ਨੇ ਆਪਣੇ ਪਤੀ ਜੈ ਰਾਮ ਜੀ ਨੂੰ ਆਖਿਆ ਤੇ ਸਹੁਰਾ ਸਾਹਿਬ ਜੀ ਜਿਨ੍ਹਾਂ ਦਾ ਨਾਮ ਸ਼੍ਰੀ ਪਰਮਾਨੰਦ ਜੀ, ਉਹਨਾਂ ਨੂੰ ਵੀ ਆਖਿਆ। ਤੇ ਭਾਈਆ ਜੈ ਰਾਮ ਜੀ ਨੇ ਜਿਹੜੇ ਸੀਗੇ ਉਹ ਪੱਖੋਂ ਕੇ ਰੰਧਾਵੇ ਬਹੁਤ ਜਾਂਦੇ ਹੁੰਦੇ ਸੀ, ਉੱਥੇ ਪਟਵਾਰੀ ਦਾ ਕੰਮ ਕਰਦੇ ਹੁੰਦੇ ਸੀ ਮੂਲ ਚੰਦ ਜੀ, ਤੇ ਉਹਨਾਂ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਈ ਤੇ ਉਹਨਾਂ ਨੇ ਕਿਹਾ ਕਿ ਮੈਂ ਆਪਣਾ ਜਿਹੜਾ ਰਿਸ਼ਤੇਦਾਰ ਆ ਇੱਕ ਗੁਰੂ ਨਾਨਕ ਦੇਵ ਜੀ ਬਾਰੇ, ਉਹਦੀ ਸ਼ਾਦੀ ਕਰਨੀ ਚਾਹੁੰਦੇ ਹਾਂ ਅਸੀਂ, ਕਿ ਅਸੀਂ ਚਾਹੁੰਦੇ ਹਾਂ ਕਿ ਪਰਿਵਾਰ ਇੱਦਾਂ ਦਾ ਹੋਵੇ ਜਿਹੜਾ ਨਾਮ ਦੀ ਕਮਾਈ ਵਾਲਾ ਹੋਵੇ। ਗੁਰੂ ਨਾਨਕ ਸਾਹਿਬ ਜੀ ਬਹੁਤ ਚੰਗੇ ਆ, ਕਿਉਂਕਿ ਭਾਈ ਜੈ ਰਾਮ ਜੀ ਗੁਰੂ ਸਾਹਿਬ ਜੀ ਦੀ ਬਹੁਤ ਉਹਨਾਂ ਦਾ ਸਤਿਕਾਰ ਕਰਦੇ ਹੁੰਦੇ ਸੀ। ਤੇ ਉੱਥੇ ਇੱਕ ਹੇਤਾ ਰੰਧਾਵਾ ਸੀਗਾ, ਚੌਧਰੀ ਸੀਗਾ ਪੱਖੋਂ ਕੇ ਰੰਧਾਵੇ ਦਾ, ਤੇ ਉਹਨਾਂ ਦਾ ਗਾਂਹ ਪੋਤਾ ਸੀਗਾ ਜੀਤਾ ਰੰਧਾਵਾ। ਉਹਦੇ ਨਾਲ ਜਦੋਂ ਗੱਲ ਕੀਤੀ ਉਹਨਾਂ ਨੇ, ਇੱਧਰੋਂ ਮੂਲ ਚੰਦ ਜੀ ਜਿਹੜੇ ਆ ਉਹਨਾਂ ਦੀ ਲੜਕੀ ਵਿਆਹੁਣ ਯੋਗ ਆ, ਉਹ ਫਿਰ ਦੱਸਦੇ ਆ ਕਿ ਫਿਰ ਆਪਸ ਵਿੱਚ ਗੱਲਬਾਤ ਹੋਈ। ਫਿਰ ਇਸ ਤਰ੍ਹਾਂ ਉਹ ਵੀ ਇੱਧਰ ਆ ਗਏ ਸੁਲਤਾਨਪੁਰ।
ਸੋ ਫਿਰ ਮੰਗਣੀ ਹੋਈ ਜੀ ਮਹਾਰਾਜ ਜੀ ਦੀ ਸਤਾਰਾਂ ਸਾਲ ਦੀ ਉਮਰ ਦੇ ਵਿੱਚ। ਤੇ ਫਿਰ ਉਹਨਾਂ ਨੇ ਯਾਨੀ ਕਿਹਾ ਕਿ ਵਿਆਹ ਕਦੋਂ ਹੋਵੇਗਾ? ਉਹ ਕਹਿੰਦੇ ਇੱਕ ਸਾਲ ਬਾਅਦ। ਗੁਰੂ ਸਾਹਿਬ ਜੀ ਦੇ ਸਹੁਰਾ ਸਾਹਿਬ ਜੀ ਦਾ ਨਾਮ ਮੂਲ ਚੰਦ, ਸੱਸ ਜੀ ਦਾ ਨਾਂ ਚੰਦੋ ਰਾਣੀ ਸੀ। ਐਵੇਂ ਫਿਰ ਇੱਕ ਸਾਲ ਬਾਅਦ ਅੱਜ ਦੇ ਦਿਨ ਮਹਾਰਾਜ ਜੀ ਦੀ ਚੌਦਾਂ ਸੌ ਸਤਾਸੀ ਈਸਵੀ ਦੇ ਵਿੱਚ ਬਰਾਤ ਚੜ੍ਹੀ। ਗੁਰੂ ਸਾਹਿਬ ਜੀ ਦੀ ਉਮਰ ਅਠਾਰਾਂ ਸਾਲ ਦੀ ਸੀ। ਮਹਾਰਾਜ ਜੀ ਨੇ ਪੀਲੇ ਰੰਗ ਦਾ ਚੋਲਾ ਪਾਇਆ। ਨਾਨਕਿਆਂ ਵਿੱਚੋਂ, ਦਾਦਕਿਆਂ ਵਿੱਚੋਂ ਬਹੁਤ ਸੰਗਤਾਂ ਆਈਆਂ ਜਿਹੜੀਆਂ ਬਰਾਤ ਵਿੱਚ ਸ਼ਾਮਿਲ ਹੋਈਆਂ। ਦੁਨੀਆ ਦੀ ਪਹਿਲੀ ਬਰਾਤ ਸੀ ਜਿਸ ਵਿੱਚ ਬਰਾਤੀ ਘੱਟ ਸੀ, ਸਾਧੂ ਵੱਧ ਸੀ। ਬਰਾਤ ਹਾਥੀ, ਘੋੜੇ, ਰੱਥਾਂ ਤੇ ਸਵਾਰ ਹੋਈ। ਬਰਾਤ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਨਾਨਾ ਜੀ ਬਾਬਾ ਰਾਮ ਜੀ, ਚਾਚਾ ਜੀ ਭਾਈ ਲਾਲੂ ਜੀ ਤੇ ਮਾਮਾ ਜੀ ਕ੍ਰਿਸ਼ਨਾ ਜੀ, ਭਾਈ ਮਰਦਾਨਾ ਜੀ, ਭਾਈ ਬਾਲਾ ਜੀ, ਜਿਹੜੇ ਗੁਰੂ ਸਾਹਿਬ ਜੀ ਦੇ ਹਰਮਨ ਪਿਆਰੇ ਸਾਥੀ ਆ, ਉਹ ਸ਼ਾਮਲ ਹੋਏ ਆ। ਤੇ ਰਬਾਬੀ ਫਰਿੰਦਾ, ਇਹ ਤੋਂ ਗੁਰੂ ਨਾਨਕ ਸਾਹਿਬ ਜੀ ਨੇ ਰਬਾਬ ਮੰਗਵਾਈ ਸੀ ਤੇ ਉਹ ਵੀ ਸ਼ਾਮਲ ਹੋਇਆ। ਮਹਾਰਾਜ ਜੀ ਨੇ ਪੀਲੇ ਰੰਗ ਦਾ ਚੋਲਾ ਪਾਇਆ ਤੇ ਇਸ ਤਰ੍ਹਾਂ ਬਰਾਤ ਦੇ ਵਿੱਚ ਜੈ ਰਾਮ ਜੀ, ਪਰਮਾਨੰਦ ਜੀ ਤੇ ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਜੀ, ਹੋਰ ਵੀ ਸੱਜਣ ਸਾਥੀ ਸਾਰੇ ਸ਼ਾਮਲ ਹੋਏ। ਤੇ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੀ, ਜਿਹੜੀ ਬਰਾਤ ਸੀਗੀ ਉਹ ਬਟਾਲੇ ਗਈ ਤੇ ਬਟਾਲੇ ਰਸਤੇ ਦੇ ਵਿੱਚ ਠਹਿਰਾਅ ਕੀਤਾ। ਤੇ ਫਿਰ ਜਦੋਂ ਅੱਗੇ ਬਰਾਤ ਗਈ ਤਾਂ ਫਿਰ ਯਾਨੀ ਜਿਹੜੇ ਲੜਕੀ ਵਾਲੇ ਅੱਗੇ ਖੜ੍ਹੇ ਸੀਗੇ ਜੀ, ਤੇ ਉਹਨਾਂ ਨੇ ਜਦੋਂ ਦੇਖਿਆ ਕਿ ਇਹ ਤਾਂ ਕੋਈ ਫੱਕਰ ਬੰਦਾ ਹੈ ਤੇ ਇਹਦੇ ਨਾਲ ਮੂਲ ਚੰਦ ਨੇ ਆਪਣੀ ਬੇਟੀ ਦਾ ਰਿਸ਼ਤਾ ਕਿਉਂ ਕਰਤਾ, ਇਹ ਤਾਂ ਕੋਈ ਸਾਧੂ ਜਾਪਦਾ ਹੈ, ਤੇ ਲੋਕਾਂ ਨੇ ਕੰਨ ਭਰਨੇ ਸ਼ੁਰੂ ਕਰਤੇ। ਗੁਰੂ ਸਾਹਿਬ ਜੀ ਨੇ ਵੀ ਮਨ੍ਹਾ ਕੀਤਾ ਕਿ ਅਸੀਂ ਭਾਈ ਅੱਗ ਦੇ ਦੁਆਲੇ ਫੇਰੇ ਨਹੀਂ ਲੈਣੇ। ਜਦੋਂ ਬ੍ਰਾਹਮਣਾਂ ਨੂੰ ਪਤਾ ਲੱਗਾ, ਸਾਜ਼ਿਸ਼ ਦੇ ਨਾਲ ਇੱਕ ਕੱਚੀ ਕੰਧ ਦੇ ਲਾਗੇ ਸਾਹਿਬ ਜੀ ਨੂੰ ਬਿਠਾਇਆ, ਜਿਹੜੀ ਕਿ ਮੀਂਹ ਪੈਣ ਦੇ ਨਾਲ ਕਮਜ਼ੋਰ ਹੋ ਚੁੱਕੀ ਸੀ। ਗੁਰੂ ਸਾਹਿਬ ਜੀ ਨੂੰ ਇੱਕ ਬੁੱਢੀ ਮਾਈ ਨੇ ਆ ਕੇ ਕਿਹਾ, ਪੁੱਤਰ ਨਾਨਕ, ਇੱਥੋਂ ਉੱਠ ਖੜੋ, ਇਹ ਕੰਧ ਤੁਹਾਡੇ ਉੱਪਰ ਡਿੱਗ ਜਾਵੇਗੀ। ਤਾਂ ਫਿਰ ਗੁਰੂ ਸਾਹਿਬ ਜੀ ਨੇ ਕਿਹਾ, ਮਾਤਾ ਜੀ ਫਿਕਰ ਨਾ ਕਰੋ, ਇਹ ਸਾਡੇ ਵਿਆਹ ਦੀ, ਆਪਣੀ ਮਾਤਾ ਸੁਲੱਖਣੀ ਜੀ ਬਾਰੇ ਕਿਹਾ ਕਿ ਇਹ ਸਾਡੇ ਵਿਆਹ ਦੀ ਨਿਸ਼ਾਨੀ ਰਹੂਗੀ, ਇਹ ਨਹੀਂ ਡਿੱਗਣ ਵਾਲੀ। ਉਹ ਕੰਧ ਅੱਜ ਵੀ ਗੁਰਦੁਆਰਾ ਕੰਧ ਸਾਹਿਬ ਉੱਥੇ ਬਣਿਆ ਹੋਇਆ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਬਟਾਲੇ ਦੇ ਵਿੱਚ ਅੱਜ ਵੀ ਉਹ ਕੰਧ ਅਲਮੀਨੀਅਮ ਦੇ ਵਿੱਚ ਜੜ ਕੇ ਰੱਖੀ ਹੋਈ ਹੈ ਜੀ।
ਤੇ ਆਪ ਜਾ ਕੇ ਦਰਸ਼ਨ ਕਰ ਸਕਦੇ ਹੋ। ਤੇ ਜਦੋਂ ਫੇਰਿਆਂ ਦਾ ਫਿਰ ਜੀ ਵੇਲਾ ਹੋਇਆ ਤਾਂ ਗੁਰੂ ਨਾਨਕ ਦੇਵ ਜੀ ਨੇ ਕਹਿ ਦਿੱਤਾ ਕਿ ਉਹ ਅੱਗ ਦੇ ਦੁਆਲੇ ਫੇਰੇ ਨਹੀਂ ਲੈਣਗੇ, ਸਾਡਾ ਈਸ਼ਟ ਪਰਮਾਤਮਾ ਹੈ। ਇੱਕ ਕਾਗਜ਼ ਦਾ ਟੁਕੜਾ ਲੈ ਕੇ ਮਹਾਰਾਜ ਜੀ ਨੇ ਕਲਮ, ਦਵਾਤ, ਸਿਆਹੀ ਸਾਰੀਆਂ ਚੀਜ਼ਾਂ ਲਿਆ ਕੇ ਇੱਕ ਕਾਗਜ਼ ਦੇ ਉੱਤੇ ਮੂਲ ਮੰਤਰ ਲਿਖਿਆ, ਪੀੜਾ ਸਾਹਿਬ ਦੇ ਉੱਤੇ ਉਸ ਨੂੰ ਸੁਭਾਇਮਾਨ ਕੀਤਾ, ਉਹਦੇ ਦੁਆਲੇ ਪਰਕਰਮਾ ਕੀਤੀਆਂ ਚਾਰ। ਗੁਰੂ ਨਾਨਕ ਸਾਹਿਬ ਜੀ ਇੱਥੋਂ ਹੀ ਵੱਖ ਹੋ ਗਏ ਹਿੰਦੂਆਂ ਦੀ ਰੀਤੀ ਨਾਲੋਂ। ਇੱਥੋਂ ਉਹਨਾਂ ਨੇ ਆਪਣਾ ਵੱਖਰਾ ਹੀ ਪੰਥ ਚਲਾਇਆ। ਮੁਸ਼ਕਲ ਵੀ ਹੋਈ, ਕਈਆਂ ਨੂੰ ਚੰਗਾ ਲੱਗਿਆ, ਕਈਆਂ ਨੂੰ ਮਾੜਾ ਲੱਗਿਆ। ਬ੍ਰਾਹਮਣਾਂ ਨੇ ਬੜੀ ਈਰਖਾ ਕੀਤੀ, ਕਿਉਂਕਿ ਗੁਰੂ ਸਾਹਿਬ ਜੀ ਕਹਿੰਦੇ ਸੀ ਆਓ ਮੇਰੇ ਨਾਲ ਚਰਚਾ ਕਰੋ ਬੈਠ ਕੇ। ਬ੍ਰਾਹਮਣਾਂ ਨੂੰ ਪਤਾ ਸੀ ਕਿ ਜਨੇਊ ਵਿੱਚ ਤਾਂ ਇਹਨਾਂ ਨੂੰ ਸਾਨੂੰ ਪਹਿਲਾਂ ਹੀ ਹਰਾ ਦਿੱਤਾ ਤੇ ਇਹਨਾਂ ਦੇ ਸਾਹਮਣੇ ਸਾਨੂੰ ਗੱਲ ਨਹੀਂ ਆਉਣੀ। ਫਿਰ ਉੱਥੇ ਗੁਰੂ ਸਾਹਿਬ ਜੀ ਨੇ ਸਾਰਿਆਂ ਨੂੰ ਇੱਕ ਪੰਗਤ ਵਿੱਚ ਬਿਠਾਇਆ ਤੇ ਕਿਹਾ, ਭਾਈ ਪ੍ਰਸ਼ਾਦਾ ਛਕੋ, ਪੰਗਤ ਦੀ ਮਰਿਆਦਾ ਅੱਜ ਵੀ ਕਾਇਮ ਹੈ। ਤੇ ਭਾਈ ਮਰਦਾਨਾ ਜੀ ਨੂੰ ਕਿਹਾ ਤੁਸੀਂ ਕੀਰਤਨ ਕਰੋ। ਇਸੇ ਤਰ੍ਹਾਂ ਮਾਤਾ ਸੁਲੱਖਣੀ ਜੀ ਨਾਲ ਸ਼ਾਦੀ ਹੋਈ। ਫਿਰ ਬਰਾਤ ਵਾਪਸ ਆਈ। ਜਦੋਂ ਬਰਾਤ ਵਾਪਸ ਆਈ, ਮਹਾਰਾਜ ਜੀ ਨੇ ਇੰਨੇ ਸੋਹਣੇ ਲੱਗ ਰਹੇ ਸੀ, ਉਹਨਾਂ ਨੇ ਆਪਣਾ ਜਿਹੜਾ ਚੋਲਾ ਆ ਜੀ ਉਹ ਉਤਾਰ ਕੇ ਮਰਦਾਨੇ ਨੂੰ ਦਿੱਤਾ ਤੇ ਕਿਹਾ ਕਿ ਤੁਸੀਂ ਮੇਰੇ ਵਿਆਹ ਦੇ ਵਿੱਚ ਕੀਰਤਨ ਕੀਤਾ ਹੈ, ਤੇ ਉਪਹਾਰ ਵਜੋਂ ਉਹਨਾਂ ਨੂੰ ਉਹਨਾਂ ਨੇ ਆਪਣਾ ਚੋਲਾ ਉਪਹਾਰ ਕੀਤਾ। ਮਠਿਆਈਆਂ ਵੰਡੀਆਂ ਗਈਆਂ। ਬੀਬੀ ਨਾਨਕੀ ਜੀ ਦੇ ਤਾਂ ਪੈਰ ਹੀ ਨਹੀਂ ਲੱਗ ਰਹੇ ਸੀ ਧਰਤੀ ਤੇ, ਤੇ ਕਿਉਂਕਿ ਉਹਨਾਂ ਦੇ ਅੱਜ ਵੀਰ ਦਾ ਵਿਆਹ ਹੋ ਚੁੱਕਾ ਸੀ। ਮੰਗਤਿਆਂ ਦੀਆਂ ਝੋਲੀਆਂ ਭਰੀਆਂ ਗਈਆਂ, ਕਿਸੇ ਨੂੰ ਵੀ ਖਾਲੀ ਨਹੀਂ ਜਾਣ ਦਿੱਤਾ ਗਿਆ ਤੇ ਬਹੁਤ ਅੱਜ ਖੁਸ਼ੀਆਂ ਦਾ ਸਮਾਂ ਸੀਗਾ। ਸੋ ਜਦੋਂ ਫਿਰ ਗੁਰੂ ਨਾਨਕ ਜੀ ਨੇ ਆਪਣਾ ਚੋਲਾ ਮਰਦਾਨੇ ਨੂੰ ਦਿੱਤਾ ਜੀ ਉਪਹਾਰ ਦੇ ਵਜੋਂ, ਸੋ ਫਿਰ ਉਹਨਾਂ ਦੇ ਮਾਸੀ ਜੀ ਨੇ ਇਤਰਾਜ਼ ਜਤਾਇਆ ਤੇ ਉਹਨਾਂ ਦੇ ਮਾਤਾ ਜੀ ਨੂੰ ਕਿਹਾ, ਤ੍ਰਿਪਤਾ, ਇਹ ਤ੍ਰਿਪਤਾ, ਤੇਰਾ ਮੁੰਡਾ ਤਾਂ ਮੈਨੂੰ ਲੱਗਦਾ ਅੱਧਾ ਕਮਲਾ ਹੋ ਗਿਆ ਹੈ ਕਿ ਉਸਨੇ ਆਪਣਾ ਵਿਆਹ ਵਾਲਾ ਚੋਲਾ ਮਰਦਾਨੇ ਨੂੰ ਦੇ ਦਿੱਤਾ ਹੈ, ਕਿ ਇੱਦਾਂ ਵੀ ਕੋਈ ਕਰਦਾ ਹੈ? ਆਪਣਾ ਵਿਆਹ ਵਾਲਾ ਚੋਲਾ ਕੌਣ ਦਿੰਦਾ ਹੈ ਜੀ ਕਿਸੇ ਨੂੰ? ਸੋ ਗੁਰੂ ਨਾਨਕ ਦੇਵ ਜੀ ਸੁਣ ਲੈਂਦੇ ਨੇ ਜੀ, ਜਦੋਂ ਉਹਦੀ ਮਾਸੀ ਜੀ ਉਹਨਾਂ ਦੇ ਉਹਨਾਂ ਦੀ ਮਾਤਾ ਜੀ ਨੂੰ ਇਹ ਗੱਲ ਕਹਿ ਰਹੇ ਹੁੰਦੇ ਆ। ਸੋ ਫਿਰ ਬਾਬਾ ਨਾਨਕ ਜੀ ਕਹਿੰਦੇ ਨੇ ਕਿ ਮਾਸੀ ਜੀ ਕੋਈ ਗੱਲ ਨਹੀਂ, ਮੈਂ ਤਾਂ ਅੱਧਾ ਕਮਲਾ ਆ, ਪਰ ਜਿਹੜਾ ਤੁਹਾਡਾ ਪੁੱਤਰ ਹੈ ਉਹ ਪੂਰਾ ਹੀ ਕਮਲਾ ਹੋਵੇਗਾ, ਪੂਰਾ ਮਸਤ ਫਕੀਰ ਹੋਵੇਗਾ। ਉਹ ਕੌਣ ਸੀ? ਬਾਬਾ ਨਾਨਕ ਜੀ ਦੇ ਮਾਸੀ ਦੇ ਪੁੱਤਰ ਬਾਬਾ ਰਾਮ ਥੰਮਣ ਜੀ, ਤੇ ਪੂਰੇ ਅਲਮਸਤ ਫਕੀਰ ਜੀ ਉਹ ਹੋਏ ਨੇ।
ਤੇ ਗੁਰੂ ਜੀ ਦੇ ਵਾਕ ਸੱਚੇ ਹੋਏ। ਇਸੇ ਤਰ੍ਹਾਂ ਅੱਜ ਦੇ ਦਿਨ ਗੁਰੂ ਸਾਹਿਬ ਜੀ ਦਾ ਆਨੰਦ ਕਾਰਜ, ਆਪਾਂ ਕਹਿ ਸਕਦੇ ਹਾਂ ਖੁਸ਼ੀ ਦਾ ਕਾਰਜ ਹੋਇਆ। ਅਠਾਰਾਂ ਸਾਲ ਦੀ ਉਮਰ ਸੀ। ਕਈ ਇਤਿਹਾਸਕਾਰਾਂ ਨੇ ਚੌਦਾਂ ਸਾਲ ਲਿਖੀ ਆ, ਕਈਆਂ ਨੇ ਸੋਲਾਂ ਸਾਲ ਲਿਖੀ ਆ, ਪਰ ਮਹਾਰਾਜ ਜੀ ਨੇ ਅਠਾਰਾਂ ਸਾਲ ਲਿਖੀ ਆ। ਸੋ ਸਾਰਿਆਂ ਨੂੰ ਇੱਕ ਵਾਰ ਫਿਰ ਗੁਰੂ ਜੀ ਦੇ ਵਿਆਹ ਦੀ ਲੱਖ ਲੱਖ ਵਧਾਈ ਹੋਵੇ ਜੀ। ਸੋ ਅੱਜ ਦੇ ਦਿਨ ਤੁਸੀਂ ਗੁਰਦੁਆਰਾ ਸਾਹਿਬ ਜ਼ਰੂਰ ਜਾਇਓ, ਜ਼ਰੂਰ ਮੱਥਾ ਟੇਕਿਓ ਜੀ। ਤੁਸੀਂ ਬਾਣੀ ਪੜ੍ਹੋ ਆਪਣੇ ਘਰ ਦੇ ਵਿੱਚ, ਜਪਜੀ ਸਾਹਿਬ ਜੀ ਦਾ ਜਿਹੜਾ ਪਾਠ ਆ ਉਹ ਤੁਸੀਂ ਜ਼ਰੂਰ ਕਰੋ। ਤੇ ਅੱਜ ਦਾ ਦਿਨ ਬਹੁਤ ਹੀ ਖੁਸ਼ੀਆਂ ਭਰਿਆ ਜੀ। ਸੋ ਇਹ ਸੀਗੀ ਜੀ ਅੱਜ ਦੀ ਵੀਡੀਓ। ਤੁਹਾਨੂੰ ਇਤਿਹਾਸ ਜਾਣ ਕੇ ਕਿਵੇਂ ਦਾ ਲੱਗਿਆ, ਪਲੀਜ਼ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਤੇ ਗੁਰੂ ਧੰਨ ਧੰਨ ਗੁਰੂ ਨਾਨਕ ਦੇਵ ਜੀ ਕਮੈਂਟ ਬਾਕਸ ਦੇ ਵਿੱਚ ਲਿਖ ਲਿਖ ਕੇ ਹਾਜ਼ਰੀ ਪਲੀਜ਼ ਜ਼ਰੂਰ ਲਗਵਾਇਓ। ਸੋ ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ। ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।